Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਤੇ ਖਬਰਾਂ ਦਾ ਵੇਰਵਾ ਇਹ ਜੀ ਕਿ ਅਮਿਤ ਸ਼ਾਹ ਨੇ ਕੇਜਰੀਵਾਲ ਦੇ ਉੱਤੇ ਟਿੱਪਣੀ ਕੀਤੀ, ਅਖੇ ਬਾਈ ਸੀਟਾਂ ਤੇ ਲੜਨ ਵਾਲੇ ਕਿਵੇਂ ਦੇ ਰਹੇ ਨੇ ਗਰੰਟੀਆਂ।
ਹੂੰ ਹੂੰ
ਦਸ ਸੂਬਿਆਂ ਦੇ ਵਿੱਚ ਅੱਜ ਚੌਥੇ ਪੜਾਅ ਦੇ ਅੰਦਰ ਛਿਆਨਵੇਂ ਸੀਟਾਂ ਤੇ ਵੋਟਾਂ ਪਈਆਂ। ਸੁਰਜੀਤ ਪਾਤਰ ਸਾਹਿਬ ਨੂੰ ਹਜ਼ਾਰਾਂ ਲੋਕਾਂ ਨੇ ਦਿੱਤੀ ਸੇਜਲ ਅੱਖਾਂ ਨਾਲ ਵਿਦਾਈ। ਰਾਜਾ ਵੜਿੰਗ ਨੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ। ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਉਣ ਦੇ ਮਾਮਲੇ ਦੇ ਉੱਤੇ ਚੰਨੀ ਨੇ ਸਫਾਈ ਦਿੱਤੀ। ਸਵਰਨ ਸਲਾਰੀਆ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਸੁਖਬੀਰ ਸਿੰਘ ਬਾਦਲ ਨੇ ਕਿਹਾ ਭਾਜਪਾ ਐਤਕੀ ਹਾਰ ਰਹੀ ਹੈ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਮੋਰਚੇ ਹੋਏ ਨੱਬੇ ਮਿੰਟ ਦੇ ਵਿੱਚ ਦਾਖਲ। ਬੈਂਸ ਭਰਾਵਾਂ ਦੇ ਕਾਂਗਰਸ ਦੇ ਵਿੱਚ ਜਾਣ ਨਾਲ ਲੁਧਿਆਣਾ ਦੀ ਤਸਵੀਰ ਬਦਲੀ।
ਹੂੰ
ਬੀਬੀ ਬਾਦਲ ਨੇ ਪੰਜ ਵਰਿਆਂ ਦੇ ਵਿੱਚ ਕੋਈ ਗਹਿਣਾ ਨਹੀਂ ਖਰੀਦਿਆ। ਤੇ ਆਖਰੀ ਖਬਰ ਸਵਾਤੀ ਮਾਲੀਵਾਲ ਦੀ ਹਮਲੇ ਵਾਲੀ ਫੋਨ ਕਾਲ ਚਰਚਾ ਦੇ ਵਿੱਚ।
ਹੂੰ ਹੂੰ ਸੋ ਅਮਿਤ ਸ਼ਾਹ ਨੇ ਜਿਹੜੀ ਟਿੱਪਣੀ ਕੀਤੀ ਜੀ ਕੇਜਰੀਵਾਲ ਤੇ, ਇਸ ਬਾਰੇ ਵਿਸਥਾਰ ਵਿੱਚ ਸਾਨੂੰ ਦੱਸੋ ਕੀ ਕੁਝ ਚੱਲ ਰਿਹਾ ਜੀ।
ਅਸਲ ਦੇ ਵਿੱਚ ਗੱਲ ਇਹ ਜੀ ਕਿ ਹੁਣ ਜਿਵੇਂ ਜਿਵੇਂ ਵੋਟਾਂ ਦੇ ਦਿਨ ਨੇੜੇ ਆਈ ਜਾਣੇ, ਹਾਲਾਂਕਿ ਅੱਧੇ ਪੜਾਵਾਂ ਦੀਆਂ ਵੋਟਾਂ ਤਾਂ ਨਿਕਲ ਗਈਆਂ, ਅੱਜ ਚੌਥੇ ਪੜਾਅ ਦੀਆਂ ਵੋਟਾਂ ਪੈ ਹਟੀਆਂ, ਬਾਕੀ ਰਹਿ ਗਏ ਤਿੰਨ। ਉਹਨਾਂ ਤਿੰਨਾਂ ਪੜਾਵਾਂ ਦੇ ਵਿੱਚ ਵੀ ਸਿਰ ਧੜ ਦੀ ਬਾਜ਼ੀ ਲੱਗੀ ਹੈ ਤੇ ਸ਼ਬਦਾਂ ਦੀ ਜੰਗ ਹੀ ਹੈ ਜੀ। ਹੁਣ ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਉਹਦੇ ਬਾਰੇ ਮਾੜਾ ਕਹਿਤਾ, ਉਹਨੇ ਉਹਦੇ ਬਾਰੇ ਮਾੜਾ ਕਹਿਤਾ। ਕੰਮ ਦੀ ਰਾਜਨੀਤੀ ਨਹੀਂ, ਜਾਂ ਤਾਂ ਧਰਮ ਦੀ ਰਾਜਨੀਤੀ ਦੇਸ਼ ਦੇ ਵਿੱਚ ਤੇ ਜਾਂ ਬਦਖੋਈਆਂ ਦੀ ਰਾਜਨੀਤੀ ਹੈ।
ਹੂੰ ਹੂੰ
ਹੋਰ ਇੱਥੇ ਕਿਹੜਾ ਇਹ ਹੈ ਵੀ ਭਾਈ ਮੈਂ ਤੁਹਾਨੂੰ ਆਹ ਕੰਮ ਕਰਕੇ ਦਿਖਾਇਆ।
ਜੀ
ਉਹ ਗਾਲਾਂ ਹੀ ਕੱਢੀ ਜਾਂਦੇ, ਗੱਲਾਂ ਹੀ ਕਰੀ ਜਾਂਦੇ ਬਸ। ਹੋਰ ਪ੍ਰੈਕਟੀਕਲ ਤੌਰ ਦੇ ਉੱਤੇ ਲੋਕਾਂ ਦੇ ਪਿੜ ਪੱਲੇ ਕੋਈ ਵੀ ਪਾਰਟੀ ਕੁਝ ਪਾ ਨਹੀਂ ਰਹੀ ਤੇ ਲੋਕ ਭੰਬਲ ਭੂਸੇ ਜਿਹੇ ਦੇ ਵਿੱਚ ਪਏ ਵੀ ਯਾਰ ਕਿਹਨੂੰ ਚੰਗਾ ਕਹੀਏ ਤੇ ਆਪਾਂ ਕਿਹਨੂੰ ਮਾੜਾ ਕਹੀਏ।
ਜੀ।
ਖੈਰ, ਨਵੀਂ ਜਾਣਕਾਰੀ ਇਹ ਹੈ ਵੀ ਲੰਘੇ ਕੱਲ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੀਤਾ ਜੀ ਰੋਡ ਸ਼ੋਅ।
ਹੂੰ
ਰੋਡ ਸ਼ੋਅ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤੁਹਾਨੂੰ ਆਪਣੇ ਵੱਲੋਂ ਦਸ ਗਰੰਟੀਆਂ ਦਿੰਨੇ ਆ। ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕਹੀ ਹੈ ਲੋਕਾਂ ਨੂੰ ਕਿ ਜੇਕਰ ਤੁਸੀਂ ਮੈਨੂੰ ਜਿਤਾ ਦਿਓ, ਤੁਸੀਂ ਮੈਨੂੰ ਜਿਤਾ ਦਿਓ, ਮੈਨੂੰ ਜਿਤਾਓ ਐਤਕੀ, ਯਾਨੀ ਕਿ ਸਾਡੀ ਪਾਰਟੀ ਨੂੰ ਜਿਤਾਓ ਐਤਕੀ, ਸਾਡੀ ਪਾਰਟੀ ਜਿੱਤੂਗੀ, ਮੰਨ ਲਓ ਇੰਡੀਆ ਗੱਠਜੋੜ ਦੀ ਉਹ ਕਹਿੰਦੇ ਜੀ ਮੰਨ ਲਓ ਸਰਕਾਰ ਬਣ ਗਈ, ਇੱਕ ਤਾਂ ਉਹਦੇ ਕਰਕੇ ਫਿਰ ਮੈਨੂੰ ਜਾਣਾ ਨਹੀਂ ਪਊਗਾ ਜੇਲ੍ਹ ਦੇ ਵਿੱਚ, ਇਹ ਗੱਲ ਪੱਕੀ ਆ।
ਹੂੰ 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 ਹੂੰ
ਪਰ ਜੇਕਰ ਤੁਸੀਂ ਬੀਜੇਪੀ ਨੂੰ ਵੋਟਾਂ ਪਾਤੀਆਂ ਤਾਂ ਫਿਰ ਮੈਨੂੰ ਜੇਲ੍ਹ ਭੇਜ ਦੇਣਗੇ ਤੇ ਜੇਕਰ ਮੈਂ ਜੇਲ੍ਹ ਚਲਾ ਗਿਆ ਤਾਂ ਦਿੱਲੀ ਦੇ ਵਿੱਚ ਵਿਕਾਸ ਦੇ ਕੰਮ ਠੱਪ ਹੋ ਜਾਣਗੇ, ਨਾ ਸਿੱਖਿਆ ਦਾ ਕੰਮ ਰਹਿਣਾ, ਨਾ ਸਿਹਤ ਦਾ ਕੰਮ ਰਹਿਣਾ, ਇਹਨਾਂ ਨੇ ਸਾਰਾ ਕੁਝ ਉਥਲ ਪੁਥਲ ਕਰ ਦੇਣਾ ਤੇ ਇਹਨਾਂ ਨੇ ਮੇਰੇ ਵਰਗਿਆਂ ਨੂੰ ਜੇਲ੍ਹ ਦੇ ਵਿੱਚ ਹੀ ਬੰਦ ਰੱਖਣਾ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਸਾਨੂੰ ਜਿਤਾਓ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਮੈਂ ਤੁਹਾਡੇ ਨਾਲ ਦੇਸ਼ ਵਾਸੀਆਂ ਦੇ ਨਾਲ ਕੁਝ ਗਰੰਟੀਆਂ ਸਾਂਝੀਆਂ ਕਰਦਾ। ਉਹ ਕਹਿੰਦੇ ਜੀ ਇੱਕ ਤਾਂ ਗਰੰਟੀ ਇਹ ਆ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਪੂਰੇ ਦੇਸ਼ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਵੱਧ ਤੋਂ ਵੱਧ ਕੰਮ ਕਰਕੇ ਦਿਖਾਵਾਂਗੇ ਤੁਹਾਨੂੰ ਪ੍ਰੈਕਟੀਕਲ ਤੌਰ ਦੇ ਉੱਤੇ। ਦੂਜੀ ਗੱਲ ਇਹ ਹੈ ਜੀ ਕਿ ਅਸੀਂ ਸਿੱਖਿਆ ਤੇ ਸਿਹਤ ਦੇ ਮਾਮਲੇ ਦੇ ਵਿੱਚ ਨਵੇਂ ਕੀਰਤੀਮਾਨ ਸਥਾਪਿਤ ਕਰਾਂਗੇ। ਅਗਨੀਵੀਰ ਭਰਤੀ ਯੋਜਨਾ ਜਿਹੜੀ ਉਹ ਠੇਕੇ ਵਾਲੀ ਨਹੀਂ ਹੋਊਗੀ, ਉਹ ਪੱਕੇ ਤੌਰ ਤੇ ਹੋਊਗੀ। ਐਮਐਸਪੀ ਹੈ ਜਿਹੜੀ ਪੱਕੇ ਤੌਰ ਦੇ ਉੱਤੇ ਮਿਲੂਗੀ ਕਿਸਾਨਾਂ ਨੂੰ ਤੇ ਹੋਰ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਵਾਅਦੇ ਕੀਤੇ ਆ। ਹੁਣ ਅੱਜ ਇਸ ਗੱਲ ਦੇ ਉੱਤੇ ਅਮਿਤ ਸ਼ਾਹ, ਜਿਹੜੇ ਕਿ ਆਪਾਂ ਜਾਣਦੇ ਆ ਵੀ ਦੇਸ਼ ਦੇ ਗ੍ਰਹਿ ਵਿਭਾਗ ਦੇ ਮੰਤਰੀ ਆ, ਉਹ ਕਹਿੰਦੇ ਵੀ ਹੈਰਾਨੀ ਇਸ ਗੱਲ ਦੀ ਆ ਵੀ ਆਮ ਆਦਮੀ ਪਾਰਟੀ ਭਾਰਤ ਦੇ ਵਿੱਚ ਸਿਰਫ ਬਾਈ ਸੀਟਾਂ ਤੇ ਚੋਣ ਲੜ ਰਹੀ ਆ।
ਹੂੰ
ਤੇ ਦਾਅਵੇ ਪੂਰੇ ਭਾਰਤ ਦੇ ਵਿੱਚ, ਵਾਅਦੇ ਪੂਰੇ ਭਾਰਤ ਵਾਸੀਆਂ ਨਾਲ ਕਰ ਰਹੀ ਹੈ।
ਜੀ।
ਜਾਂ ਤਾਂ ਹੋਵੇ ਵੀ ਭਾਈ ਤੁਸੀਂ ਪੰਜ ਸੌ ਤਰਤਾਲੀ ਸੀਟਾਂ ਤੇ ਲੜ ਰਹੇ ਆ। ਕੇਜਰੀਵਾਲ ਇੰਡੀਆ ਗੱਠਜੋੜ ਦੇ ਵੱਲੋਂ ਵੀ ਕਿਵੇਂ ਗਰੰਟੀਆਂ ਦੇ ਰਹੇ ਆ ਕਿ ਸਾਨੂੰ ਵੋਟਾਂ ਪਾ ਦਿਓ ਤੇ ਅਸੀਂ ਭਾਈ ਤੁਹਾਡੇ ਆਹ ਵਾਅਦੇ ਪੂਰੇ ਕਰਕੇ ਦਿਖਾਵਾਂਗੇ।
ਹੂੰ ਹੂੰ
ਤੇ ਕੇਜਰੀਵਾਲ ਹੋਰਾਂ ਨੇ ਇੱਕ ਨਵੀਂ ਨਬਜ਼ ਫੜੀ ਆ, ਉਹ ਕਹਿੰਦੇ ਵੀ ਦੇਸ਼ ਵਾਸੀ ਐਤਕੀ ਅਮਿਤ ਸ਼ਾਹ ਨੂੰ ਵੋਟਾਂ ਪਾਉਣਗੇ, ਮੋਦੀ ਨੂੰ ਨਹੀਂ। ਉਹ ਕਿਵੇਂ?
ਹੂੰ ਹੂੰ
ਕਹਿੰਦੇ ਜੀ ਅਗਲੇ ਸਾਲ ਸਤੰਬਰ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਹੋ ਜਾਣਾ ਪਝੱਤਰਾਂ ਦੇ, ਤੇ ਬੀਜੇਪੀ ਨੇ ਮਾਰਗਦਰਸ਼ਨ ਮੰਡਲ ਚ ਪਾ ਦੇਣਾ, ਤੇ ਪ੍ਰਧਾਨ ਮੰਤਰੀ ਹੋਣਗੇ ਅਮਿਤ ਸ਼ਾਹ, ਤੇ ਯੋਗੀ ਆਦਿੱਤਿਆਨਾਥ ਯੂਪੀ ਦੇ ਮੁੱਖ ਮੰਤਰੀ ਤੋਂ ਲਾਂਭੇ ਕਰ ਦਿੱਤੇ ਜਾਣੇ ਆ। ਉਹ ਕਹਿੰਦੇ ਵੀ ਇਹ ਇਹਨਾਂ ਦੀ ਪਾਲਿਸੀ ਹੀ ਆ। ਅਮਿਤ ਸ਼ਾਹ ਨੇ ਇਹ ਗੱਲ ਕਹੀ ਵੀ ਝੂਠ ਬੋਲਿਆ ਜਾ ਰਿਹਾ, ਪੰਜ ਸਾਲ ਦੀ ਪੂਰੀ ਟਰਮ ਪੂਰੀ ਕਰਨਗੇ ਜੀ ਨਰਿੰਦਰ ਮੋਦੀ।
ਹੂੰ ਹੂੰ
ਤੇ ਕੇਜਰੀਵਾਲ ਨੇ ਅੱਗੋਂ ਇਹ ਗੱਲ ਕਹੀ ਹੈ, ਫਿਰ ਜਿਹੜੇ ਬਾਕੀ ਸੀਗੇ ਇੱਥੇ ਮੁਰਲੀ ਮਨੋਹਰ ਜੋਸ਼ੀ, ਇੱਥੇ ਲਾਲ ਕ੍ਰਿਸ਼ਨ ਅਡਵਾਨੀ, ਇੱਥੇ ਬਾਕੀ ਜਿਹੜੇ ਯਸ਼ਵੰਤ ਸਿਨਹਾ, ਉਹਨਾਂ ਨੂੰ ਪਰੇ ਕਿਹੜੀ ਗੱਲੋਂ ਕੀਤਾ ਗਿਆ? ਸੋ ਅੱਜ ਕੱਲ੍ਹ ਆਹ ਚਰਚੇ ਚੱਲਦੇ ਆ ਜੀ।
ਹੂੰ ਹੂੰ ਇੰਟਰਸਟਿੰਗ। ਅੱਛਾ, ਉਧਰ ਦਸ ਸੂਬਿਆਂ ਵਿੱਚ ਜੀ ਵੋਟਾਂ ਪਈਆਂ ਨੇ, ਕੀ ਸਫਲਤਾਪੂਰਵਕ ਇਹ ਵੋਟਾਂ ਪੈ ਗਈਆਂ ਜੀ? ਕਿਤੇ ਕੋਈ ਹਿੰਸਾ ਵਗੈਰਾ ਤਾਂ ਨਹੀਂ ਹੋਈ?
ਦੇਖੋ ਜੀ, ਤਿੰਨ ਥਾਵਾਂ ਦੇ ਉੱਤੇ ਮਾੜੀਆਂ ਖਬਰਾਂ ਆਈਆਂ, ਤਿੰਨ ਥਾਵਾਂ ਦੇ ਉੱਤੇ ਹਿੰਸਕ ਖਬਰਾਂ ਆਈਆਂ, ਉੱਥੇ ਤਿੰਨ ਵਿਅਕਤੀਆਂ ਦੀ ਮੌਤ ਦੀ ਖਬਰ ਪ੍ਰਾਪਤ ਹੋਈ ਆ, ਬੜੀ ਮੰਦਭਾਗੀ ਇਹ ਖਬਰ ਆ।
ਹੂੰ ਹੂੰ
ਤੇ ਅੱਜ ਚੌਥੇ ਪੜਾਅ ਦੀਆਂ ਵੋਟਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ ਜੀ, ਮੁਕੰਮਲ ਹੋ ਗਈਆਂ। ਦਸ ਸੂਬਿਆਂ ਦੀਆਂ ਛਿਆਨਵੇਂ ਸੀਟਾਂ ਦੇ ਉੱਤੇ ਅੱਜ ਔਸਤ ਜੇਕਰ ਮੈਂ ਦੱਸਾਂ ਤੇ ਲਗਭਗ ਤਰੇਹਠ ਫੀਸਦੀ ਵੋਟਾਂ ਪਈਆਂ। ਪੱਛਮੀ ਬੰਗਾਲ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਈਆਂ ਜੀ, ਪਝੱਤਰ ਫੀਸਦੀ ਤੋਂ ਵੱਧ, ਤੇ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਘੱਟ ਵੋਟਾਂ ਪਈਆਂ, ਲਗਭਗ ਛੱਤੀ ਫੀਸਦੀ ਵੋਟਾਂ ਪਈਆਂ। ਤੇ ਤਿੰਨ ਵੱਖ-ਵੱਖ ਥਾਵਾਂ ਦੇ ਉੱਤੇ ਮੌਤਾਂ ਦੀ ਖਬਰ ਆਈ ਹੈ। ਇੱਕ ਮੌਤ ਪੱਛਮੀ ਬੰਗਾਲ ਦੇ ਵਿੱਚ, ਇੱਕ ਬਿਹਾਰ ਦੇ ਵਿੱਚ ਤੇ ਇੱਕ ਮਹਾਰਾਸ਼ਟਰ ਦੇ ਵਿੱਚ ਹੋਈ ਹੈ, ਵੱਖ-ਵੱਖ ਕਾਰਨਾਂ ਦੇ ਕਰਕੇ ਹੋਈਆਂ। ਚਾਰ ਪੜਾਵਾਂ ਦੀਆਂ ਵੋਟਾਂ ਪੈ ਗਈਆਂ ਦੇਸ਼ ਦੇ ਵਿੱਚ ਤੇ ਸੱਤ ਪੜਾਵਾਂ ਦੇ ਵਿੱਚ ਕੁੱਲ ਪੈਣੀਆਂ। ਸੱਤਵੇਂ ਤੇ ਆਖਰੀ ਪੜਾਅ ਦੇ ਵਿੱਚ ਇੱਕ ਜੂਨ ਨੂੰ ਪੰਜਾਬ ਦੀ ਵੀ ਵਾਰੀ ਹੈ ਤੇ ਸੱਤੇ ਪੜਾਵਾਂ ਦੇ ਚੋਣ ਨਤੀਜੇ ਚਾਰ ਜੂਨ ਨੂੰ ਆਉਣਗੇ।
ਜੀ। ਸੋ ਅਲਵਿਦਾ ਅਖੀਰਕਾਰ ਕਹਿ ਦਿੱਤਾ ਗਿਆ ਜੀ ਸੁਰਜੀਤ ਪਾਤਰ ਜੀ ਨੂੰ ਤੇ ਅੰਤਮ ਸੰਸਕਾਰ ਉਹਨਾਂ ਦਾ ਹੋਇਆ। ਉਸ ਸੰਬੰਧ ਵਿੱਚ ਉੱਥੇ ਕੀ ਕੁਝ ਵਾਪਰਿਆ ਜੀ, ਕੀ ਕੁਝ ਹੋਇਆ, ਥੋੜ੍ਹਾ ਦੱਸੋ ਸਾਨੂੰ।
ਦੇਖੋ ਜੀ, ਇੱਕ ਮੈਂ ਤੁਹਾਨੂੰ ਦੱਸਦਾ ਜੀ ਕਿ ਜਿਹੜੇ ਆਪਣੇ ਬਹੁਤ ਸਤਿਕਾਰਯੋਗ ਹਰਜਿੰਦਰ ਸਿੰਘ ਸਾਹਿਬ ਨੇ, ਤੇ ਉਹਨਾਂ ਦੇ ਵੱਲੋਂ ਮੈਨੂੰ ਜਾਣਕਾਰੀ ਦਿੱਤੀ ਗਈ ਜੀ ਕਿ ਜਿਸ ਦਿਨ ਉਹਨਾਂ ਦੀ ਮੌਤ ਹੋਈ ਆ ਜਨਾਬ ਸੁਰਜੀਤ ਪਾਤਰ ਸਾਹਿਬ ਦੀ, ਉਸ ਤੋਂ ਗਿਆਰਾਂ ਘੰਟੇ ਪਹਿਲਾਂ ਉਹਨਾਂ ਦੇ ਵੱਲੋਂ ਤੇ ਕੁਝ ਕੁ ਹੋਰ ਮਿੱਤਰ ਬੇਲੀਆਂ ਦੇ ਵੱਲੋਂ ਹਰਜਿੰਦਰ ਸਿੰਘ ਸਾਹਿਬ ਦੀ ਆਉਣ ਦੇ ਵਿੱਚ ਸਵਾਗਤ ਦੇ ਤੌਰ ਦੇ ਉੱਤੇ ਇੱਕ ਸਮਾਗਮ ਰੱਖਿਆ ਗਿਆ, ਜਿਹੜਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਸੀਗਾ।
ਜੀ, ਹੂੰ ਹੂੰ ਹੂੰ
ਉਹ ਵੀਡੀਓ ਵੀ ਮੈਂ ਦੇਖੀ ਆ, ਉਹਦੇ ਵਿੱਚ ਥਿੰਦ ਸਾਹਿਬ ਵੀ ਬੈਠੇ ਆ, ਉਹਦੇ ਵਿੱਚ ਸੁਰਜੀਤ ਪਾਤਰ ਸਾਹਿਬ ਗਜ਼ਲ ਪੇਸ਼ ਕਰ ਰਹੇ ਆ, ਉਹਦੇ ਵਿੱਚ ਜਸਵੰਤ ਸੰਦੀਲਾ ਹੋਰੀ ਬੈਠੇ ਆ, ਕੁਝ ਕੁ ਹੋਰ ਚੋਣਵੀਆਂ ਸ਼ਖਸੀਅਤਾਂ, ਚੰਗੀਆਂ ਸ਼ਖਸੀਅਤਾਂ ਬੈਠੀਆਂ, ਪੱਤਰਕਾਰ ਸਾਹਿਬਾਨ ਬੈਠੇ ਆ।
ਹੂੰ
ਉੱਥੇ ਚਲੋ ਖਾਧਾ ਪੀਤਾ, ਗੱਲਾਂ ਬਾਤਾਂ ਕੀਤੀਆਂ, ਫਿਰ ਆਪੋ ਆਪਣੇ ਘਰ ਨੂੰ ਚਲੇ ਗਏ। ਰਾਤ ਦੇ ਵੇਲੇ ਗਿਆਰਾਂ ਘੰਟੇ ਬਾਅਦ ਮੌਤ ਦੀ ਖਬਰ ਆ ਜਾਂਦੀ ਆ।
ਜੀ।
ਯਾਨੀ ਕਿ ਉਹ ਵੀਡੀਓ ਜਿਹਦੇ ਵਿੱਚ ਥਿੰਦ ਸਾਹਿਬ ਵੀ ਆ ਤੇ ਸੁਰਜੀਤ ਪਾਤਰ ਸਾਹਿਬ ਬਿਲਕੁਲ ਤੰਦਰੁਸਤ ਹੈ, ਰਿਸ਼ਟ ਪੁਸ਼ਟ ਹੈ, ਉਹ ਵੀਡੀਓ ਦੇਖ ਕੇ ਬੰਦਾ ਭਾਵੁਕ ਹੋ ਜਾਂਦਾ ਵੀ ਯਾਰ ਹੁਣ ਇਹ ਆਖਰੀ ਵੀਡੀਓ ਉਹਨਾਂ ਦੀ ਗਜ਼ਲ ਪੇਸ਼ਕਾਰੀ ਦੀ ਇਹ ਆਖਰੀ ਵੀਡੀਓ ਆ।
ਹੂੰ ਹੂੰ ਹੂੰ
ਦੇਖੋ ਵੀ ਮਿੰਟਾਂ ਸਕਿੰਟਾਂ ਦੇ ਵਿੱਚ, ਘੰਟਿਆਂ ਦੇ ਵਿੱਚ ਕੀ ਤੋਂ ਕੀ ਹੋ ਜਾਂਦਾ। ਸੋ ਅੱਜ ਥਿੰਦ ਸਾਹਿਬ ਵੀ ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਸੀ ਤੇ ਅੱਜ ਲੁਧਿਆਣਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਿਆਰੇ, ਸਾਹਿਤ ਦੇ ਰਸੀਏ, ਉੱਘੇ ਸਾਹਿਤਕਾਰ, ਰਾਜਨੀਤਿਕ ਲੋਕ, ਪਰਿਵਾਰਕ ਮੈਂਬਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੁਧਿਆਣੇ ਦੇ ਵਿੱਚ ਪਹੁੰਚੇ ਸ਼ਮਸ਼ਾਨ ਘਾਟ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਵੀ ਦਿੱਤਾ ਹੈਗਾ। ਉਹਨਾਂ ਦੀ ਯਾਦ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਨ ਦਾ ਐਲਾਨ ਕੀਤਾ ਵੀ ਵਿਦਿਆਰਥੀਆਂ ਦੇ ਵਿੱਚ ਇਸ ਕਲਾ ਨੂੰ ਉਭਾਰਨ ਦੇ ਲਈ, ਕਾਵਿ ਕਲਾ ਨੂੰ ਉਭਾਰਨ ਦੇ ਲਈ ਸ਼ੁਰੂ ਕੀਤਾ ਜਾਊਗਾ। ਸੋ ਸੁਰਜੀਤ ਪਾਤਰ ਸਾਹਿਬ ਸਾਡੇ ਸਮਿਆਂ ਦੇ ਬਹੁਤ ਮਹਾਨ ਸ਼ਾਇਰ, ਜਿਨ੍ਹਾਂ ਦੀ ਥਾਂ ਕੋਈ ਨਹੀਂ ਲੈ ਸਕਦਾ, ਬੜੇ ਹਲੀਮੀ ਵਾਲੇ ਬੰਦੇ, ਬਹੁਤ ਕਮਾਲ ਦੇ ਵਿਅਕਤੀ। ਮੈਂ ਦੱਸਣਾ ਚਾਹੁੰਦਾ ਜੀ ਕਿ ਮੇਰੀ ਨਾ ਸੱਤਵੀਂ ਕਿਤਾਬ ਜਦੋਂ ਆਈ ਵਹਿ ਗਏ ਸੁਰ ਦਰਿਆ, ਉਹਨਾਂ ਨੇ ਉਸ ਕਿਤਾਬ ਦਾ ਮੁੱਖ ਮੰਦ ਲਿਖਿਆ ਸੀ।
ਹੂੰ ਹੂੰ
ਮੈਂ ਇਹ ਗੱਲ ਤਾਂ ਦੱਸ ਰਿਹਾ ਜੀ ਕਿ ਮੇਰੇ ਵਰਗਾ ਇੱਕ ਬਹੁਤ ਨਵਾਂ ਸਿਖਾਂਦਰੂ ਬੰਦਾ, ਉਹਨਾਂ ਨੂੰ ਵੀ ਉਹ ਇਸ ਤਰੀਕੇ ਦੇ ਨਾਲ ਮਾਣ ਸਨਮਾਨ ਦਿੰਦੇ ਸੀ ਵੀ ਉਹ ਕਿੰਨੇ ਵੱਡੇ, ਕਿੰਨੇ ਮਹਾਨ ਮਨੁੱਖ ਹੋਣਗੇ।
ਹੂੰ ਹੂੰ
ਹੁਣ ਮੈਂ ਕਦੇ ਕਦੇ ਸੋਚਦਾ ਜੀ ਕਿ ਉਹ ਕਿੰਨੇ ਵੱਡੇ ਸ਼ਾਇਰ ਸੀ ਵੀ ਉਹਨਾਂ ਨੇ ਲਿਖਿਆ ਕਿ ਝੂਠਿਆਂ ਦੇ ਝੁੰਡ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ, ਸਤਿਗੁਰਾਂ ਨੂੰ ਯਾਦ ਕੀਤਾ ਤਾਂ ਸਵਾ ਲੱਖ ਹੋ ਗਿਆ।
ਹੂੰ ਹੂੰ ਵਾਹ, ਜੀ, ਕੋਈ ਸ਼ੱਕ ਨਹੀਂ ਜੀ ਇਹਦੇ 'ਚ, ਬਿਲਕੁਲ ਸਹੀ ਕਿਹਾ ਤੁਸੀਂ।
ਕਮਾਲ ਸੀ ਪਾਤਰ ਸਾਹਿਬ।
ਉਧਰ ਰਾਜਾ ਵੜਿੰਗ ਨੇ ਜੀ ਆਪਣੇ ਨਾਮਜ਼ਦਗੀ ਪੱਤਰ ਕਾਗਜ਼ ਜਿਹੜੇ ਨੇ ਦਾਖਲ ਕਰ ਦਿੱਤੇ ਨੇ ਜੀ।
ਬਿਲਕੁਲ ਜੀ ਬਿਲਕੁਲ, ਰਾਜਾ ਵੜਿੰਗ ਦੇ ਵੱਲੋਂ ਆਪਣੇ ਨਾਮਜ਼ਦਗੀ ਕਾਗਜ਼ ਜਿਹੜੇ ਉਹ ਦਾਖਲ ਕਰ ਦਿੱਤੇ ਗਏ ਆ। ਰਾਜਾ ਵੜਿੰਗ ਦੇ ਵਾਂਗੂ ਬਾਕੀ ਵੱਖ-ਵੱਖ ਥਾਵਾਂ ਤੋਂ ਵੀ ਕਾਗਜ਼ ਦਾਖਲ ਕੀਤੇ ਆ ਅੱਜ ਕਈਆਂ ਨੇ। ਤੇ ਮੇਰਾ ਖਿਆਲ ਆ ਵੀ ਕੱਲ ਨੂੰ, ਕਿਉਂਕਿ ਆਖਰੀ ਦਿਨ ਆ ਜੀ, ਚੌਦਾਂ ਤਰੀਕ ਆ ਕੱਲ ਨੂੰ ਤੇ ਆਖਰੀ ਦਿਨ ਆ, ਅੱਜ ਆਪਾਂ ਤੇਰਾਂ ਤਰੀਕ ਦੀਆਂ ਖਬਰਾਂ ਸਾਂਝੀਆਂ ਕਰ ਰਹੇ ਆ। ਤੇ ਜਦੋਂ ਆਪਾਂ ਕੱਲ ਨੂੰ ਇਸ ਵੇਲੇ ਖਬਰਾਂ ਸਾਂਝੀਆਂ ਕਰਾਂਗੇ ਤੇ ਮੇਰਾ ਖਿਆਲ ਆ ਵੀ ਆਪਾਂ ਨੂੰ ਇਹ ਗੱਲ ਕਹਿਣ ਦਾ ਮੌਕਾ ਮਿਲੂਗਾ ਕਿ ਭਾਈ ਦੋ ਸੌ ਤੋਂ ਉੱਤੇ ਵੱਖ-ਵੱਖ ਪਾਰਟੀਆਂ ਦੇ ਜਾਂ ਆਜ਼ਾਦ ਤੌਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਉਮੀਦਵਾਰ ਆ। ਸ਼ਾਇਦ ਇੱਕ ਇੱਕ ਥਾਂ ਤੋਂ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਉਮੀਦਵਾਰ ਹੋਣਗੇ, ਇਹ ਕੱਲ ਨੂੰ ਪਤਾ ਲੱਗ ਜਾਣਾ।
ਹੂੰ ਹੂੰ
ਸਤਾਰਾਂ ਤਰੀਕ ਨੂੰ ਨਾਮਜ਼ਦਗੀਆਂ ਵਾਪਸ ਲੈਣ ਦੀ ਜਾਂ ਜਿਨ੍ਹਾਂ ਦੇ ਕਾਗਜ਼ ਰੱਦ ਹੋਣੇ ਪੜਤਾਲ ਤੋਂ ਬਾਅਦ ਉਹਦਾ ਪਤਾ ਲੱਗ ਜਾਊਗਾ।
ਜੀ।
ਪਰ ਅੱਜ ਰਾਜਾ ਵੜਿੰਗ ਨੇ ਆਪਣੇ ਕਾਗਜ਼ ਦਾਖਲ ਕੀਤੇ ਆ, ਉਹਨਾਂ ਨੇ ਆਪਣੀ ਜਿੱਤ ਦੇ ਪ੍ਰਤੀ ਆਸਵੰਦੀ ਪ੍ਰਗਟਾਈ ਆ। ਵੈਸੇ ਉਹਨਾਂ ਨੇ ਅੱਜ ਵੱਡਾ ਰੋਡ ਸ਼ੋਅ ਕੱਢ ਕੇ ਫੇਰ ਕਾਗਜ਼ ਦਾਖਲ ਕਰਨੇ ਸੀ, ਕਿਉਂਕਿ ਪਰ ਅੱਜ ਪਾਤਰ ਸਾਹਿਬ ਦਾ ਸੰਸਕਾਰ ਵੀ ਸੀਗਾ, ਇਸ ਕਰਕੇ ਉਹਨਾਂ ਨੇ ਰੋਡ ਸ਼ੋਅ ਨਹੀਂ ਕੀਤਾ, ਬੜੇ ਸਾਦੇ ਤਰੀਕੇ ਨਾਲ ਕਾਗਜ਼ ਦਾਖਲ ਕੀਤੇ ਆ ਜੀ।
ਹੂੰ ਹੂੰ ਇੱਕ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋ ਰਹੀ ਹੈ ਜੀ ਟਹਿਣਾ ਸਾਹਿਬ, ਜਿਹਦੇ 'ਚ ਕਿ ਬੀਬੀ ਜਗੀਰ ਕੌਰ ਦੀ ਠੋਡੀ ਨੂੰ ਚਰਨ ਆਪਣੇ ਚੰਨੀ ਸਾਹਿਬ ਜਿਹੜੇ ਹੈਗੇ ਨੇ ਉਹ ਛੇੜਦੇ ਨਜ਼ਰ ਆ ਰਹੇ ਨੇ, ਹੱਥ ਲਾਉਂਦੇ ਨਜ਼ਰ ਆ ਰਹੇ ਨੇ। ਕੀ ਹੈ ਜੀ ਇਹ ਮਾਮਲਾ ਤੇ ਹੁਣ ਇਹਦੇ ਉੱਤੇ ਇਹਨਾਂ ਨੇ ਸਪਸ਼ਟੀਕਰਨ ਕੀ ਦਿੱਤਾ ਹੈਗਾ ਚੰਨੀ ਸਾਹਿਬ ਨੇ?
ਦੇਖੋ ਜੀ, ਸੱਚੀ ਗੱਲ ਤਾਂ ਇਹ ਹੈ ਵੀ ਮਾਮਲਾ ਕੋਈ ਹੈ ਹੀ ਨਹੀਂਗਾ, ਪਰ ਵੱਖਰੀ ਗੱਲ ਇਹ ਹੈ ਕਿ ਮਾਮਲਾ ਬਣਾ ਦਿੱਤਾ ਗਿਆ।
ਹੂੰ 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 ਹੂੰ
ਦੇਖੋ, ਜੇ ਮੰਨ ਲਓ ਤੁਸੀਂ ਜਾਂ ਮੈਂ ਜਾਂ ਕੋਈ ਵੀ ਹੋਰ ਵਿਅਕਤੀ ਕਿਸੇ ਦੇ ਨਾਲ ਵੀ ਕੋਈ ਮੋਢੇ ਨਾਲ ਮੋਢਾ ਖਹਿੰਦਾ, ਕੋਈ ਹੱਥ ਮਿਲਾਉਂਦਾ, ਕੋਈ ਠੋਡੀ ਨੂੰ ਹੱਥ ਲਾਉਂਦਾ, ਤਾਂ ਜਿਹਦੀ ਠੋਡੀ ਨੂੰ ਹੱਥ ਲੱਗਾ ਇਤਰਾਜ਼ ਤਾਂ ਉਹ ਕਰੂਗਾ ਨਾ।
ਹੂੰ ਹੂੰ
ਮੰਨ ਲਓ ਲਾਇਆ ਤੁਸੀਂ ਆ ਤੇ ਕੋਲੇ ਖੜਾ ਮੈਂ ਟੱਪੀ ਜਾਵਾਂ, ਉਹ ਧੱਕਾ ਹੋ ਗਿਆ, ਧੱਕਾ ਹੋ ਗਿਆ, ਧੱਕਾ ਹੋ ਗਿਆ, ਗੱਲ ਥੋੜੀ ਬਣਦੀ ਆ।
ਹੂੰ ਹੂੰ।
ਉਹ ਦੂਜਾ ਧਿਰ ਕਵੇ ਵੀ ਮੇਰੇ ਇਹਨੇ ਇਉਂ ਕੀਤਾ, ਇਹਨਾਂ ਨੂੰ ਇਉਂ ਨਹੀਂ ਸੀ ਚਾਹੀਦਾ, ਇਹਨਾਂ ਨੇ ਮੇਰੇ ਨਾਲ ਜ਼ਿਆਦਤੀ ਕੀਤੀ ਆ। ਹੱਥ ਲਾਉਣ ਵਾਲੇ ਨੂੰ ਕੋਈ ਨਹੀਂ ਇਤਰਾਜ਼, ਹੱਥ ਲਵਾਉਣ ਵਾਲੇ ਨੂੰ ਕੋਈ ਨਹੀਂ ਇਤਰਾਜ਼, ਤੇ ਮੇਰੇ ਵਰਗਾ ਖਾਮਖਾ, ਤੂੰ ਕੌਣ ਮੈਂ ਖਾਮਖਾ।
ਜੀ। ਹੂੰ ਹੂੰ
ਸੋ ਗੱਲ ਇਹ ਜੀ ਕਿ ਚਰਨਜੀਤ ਸਿੰਘ ਚੰਨੀ ਤੇ ਬੀਬੀ ਜਗੀਰ ਕੌਰ ਉਹ ਜਲੰਧਰ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਜਾਂ ਤਹਿਸੀਲ ਕੰਪਲੈਕਸ ਦੇ ਵਿੱਚ ਕਿਸੇ ਕੰਮਕਾਜ ਦੇ ਲਈ ਅਚਾਨਕ ਇਕੱਠੇ ਹੁੰਦੇ ਆ, ਨਾਲ ਉਹਨਾਂ ਦੇ ਵੀ ਸਮਰਥਕ ਆ, ਨਾਲ ਉਹਨਾਂ ਦੇ ਵੀ ਸਮਰਥਕ ਆ।
ਹੂੰ ਹੂੰ
ਜਦੋਂ ਦੋਵੇਂ ਇਕੱਠੇ ਹੁੰਦੇ ਆ ਤਾਂ ਉੱਥੇ ਫਿਰ ਜਿਵੇਂ ਆਪਾਂ ਜਾਣਕਾਰ ਹੁੰਨੇ ਆ, ਉਹ ਫਿਰ ਉੱਥੇ ਗੱਲਾਂ ਬਾਤਾਂ ਕਰਦੇ ਖੜ ਕੇ।
ਜੀ।
ਫਿਰ ਉਸ ਤੋਂ ਬਾਅਦ ਜਿਵੇਂ ਆਪਾਂ ਪਹਿਲਾਂ ਜਿਵੇਂ ਆਪਣੀ ਪੁਰਾਣੀ ਸਾਂਝ ਹੋਵੇ, ਆਪਾਂ ਫਤਿਹ ਦੀ ਸਾਂਝ ਪਾਉਂਦੇ ਆ, ਬਾਅਦ ਦੇ ਵਿੱਚ ਹੱਥ ਫੜ ਕੇ ਵੀ ਗੱਲਾਂ ਕਰ ਲੈਂਦੇ ਆ।
ਹੂੰ ਹੂੰ
ਫਿਰ ਜਾਂਦੇ ਜਾਂਦੇ ਚਰਨਜੀਤ ਸਿੰਘ ਚੰਨੀ ਹੋਰੀ ਬੀਬੀ ਜਗੀਰ ਕੌਰ ਦੀ ਠੋਡੀ ਤੇ ਹੱਥ ਲਾਉਂਦੇ ਆ।
ਜੀ।
ਬੀਬੀ ਜਗੀਰ ਕੌਰ ਵੀ ਉਹਨਾਂ ਨੇ ਮੋਢੇ ਤੇ ਹੱਥ ਜਾਂ ਪਿਆਰ ਨਾਲ ਮਾਰਦੇ ਤੇ ਹਾਸਾ ਠੱਠਾ ਪੂਰਾ ਚੱਲ ਰਿਹਾ ਉੱਥੇ, ਜਿਵੇਂ ਕੋਈ ਆਪਾਂ ਪਰਿਵਾਰਕ ਮੈਂਬਰ, ਪੁਰਾਣੇ ਦੋਸਤ ਖੜ ਕੇ ਗੱਲਾਂ ਕਰਦੇ ਆ।
ਹੂੰ ਹੂੰ ਜੀ।
ਹੁਣ ਜਿਨ੍ਹਾਂ ਨੂੰ ਇਹ ਗੱਲਾਂ ਹਜ਼ਮ ਨਹੀਂ ਹੁੰਦੀਆਂ, ਉਹ ਕਹਿੰਦੇ ਉਹ ਬਈ ਭਾਈ ਔਰਤ ਦਾ ਅਪਮਾਨ ਹੋ ਗਿਆ, ਔਰਤ ਦਾ ਅਪਮਾਨ ਹੋ ਗਿਆ, ਬਈ ਠੋਡੀ ਨੂੰ ਹੱਥ ਲਾਤਾ, ਬਈ ਗਲਤ ਕਰਤਾ, ਔਰਤ ਛੇੜਤੀ।
ਹੂੰ ਹੂੰ
ਉਹਨਾਂ ਨੇ ਆਹ ਗੱਲ ਰੌਲਾ ਪਾਤਾ। ਇਹ ਗੱਲ ਕਿਹਨੇ ਕਹੀ? ਬਿਕਰਮ ਸਿੰਘ ਚੌਧਰੀ ਹੋਰਾਂ ਨੇ ਕਹੀ। ਉਹ ਕਹਿੰਦੇ ਜੀ ਇਹ ਤਾਂ ਔਰਤ ਦਾ ਅਪਮਾਨ ਹੋ ਗਿਆ।
ਹੂੰ ਹੂੰ
ਮੈਂ ਇਹ ਸੋਚੀ ਜਾਂਦਾ ਵੀ ਔਰਤ ਨੇ ਤਾਂ ਕਿਹਾ ਨਹੀਂ ਅਪਮਾਨ ਹੋ ਗਿਆ, ਤੇ ਆਪਾਂ ਕੌਣ?
ਜੀ।
ਤੇ ਅੱਜ ਪਤਾ ਲੱਗਾ ਜੀ ਕਿ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਜਿਹੜੀ, ਉਹਨਾਂ ਨੇ ਨੋਟਿਸ ਜਾਰੀ ਕਰਤਾ ਡੀਜੀਪੀ ਨੂੰ, ਕਹਿੰਦੇ ਜੀ ਔਰਤ ਦੇ ਅਪਮਾਨ ਦੇ ਬਾਰੇ ਰਿਪੋਰਟ ਭੇਜੀ ਜਾਵੇ।
ਹਾਂ ਹਾਂ ਓਕੇ।
ਉਧਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ, ਉਹ ਕਹਿੰਦੇ ਜੀ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਵਰਗੀ ਆ, ਮੇਰੀਆਂ ਮਾਵਾਂ ਵਰਗੀ ਆ, ਤੇ ਜਿਵੇਂ ਆਪਾਂ ਵੱਡੀ ਭੈਣ ਨਾਲ, ਮਾਂ ਦੇ ਨਾਲ ਆਪਾਂ ਮੋਢੇ ਤੇ ਵੀ ਹੱਥ ਲਾਉਂਦੇ ਹਾਂ, ਠੋਡੀ ਤੇ ਵੀ ਹੱਥ ਲਾ ਦਿੰਦੇ ਹਾਂ, ਸਿਰ ਤੇ ਵੀ ਹੱਥ ਰੱਖਦੇ ਹਾਂ, ਸ਼ਰਾਰਤ ਵੀ ਕਰ ਦਿੰਦੇ, ਮੈਂ ਤਾਂ ਉਵੇਂ ਕੀਤੀ ਆ।
ਹੂੰ ਹੂੰ ਹੂੰ
ਬੀਬੀ ਜਗੀਰ ਕੌਰ ਨੂੰ ਕੋਈ ਇਤਰਾਜ਼ ਨਹੀਂ, ਤੇ ਆਪਾਂ ਕੌਣ?
ਜੀ। ਸਵਰਨ ਸਲਾਰੀਆ ਜਿਹੜੇ ਹੈਗੇ ਨੇ ਜੀ, ਉਹ ਆਪ ਸ਼ਾਮਲ ਹੋ ਗਏ ਨੇ।
ਹਾਂ ਬਿਲਕੁਲ ਜੀ, ਸਵਰਨ, ਦੇਖੋ ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਮੈਂ ਦੱਸਣੀ ਚਾਹੁੰਦਾ ਕਿ ਸਵਰਨ ਸਲਾਰੀਆ ਜਾਂ ਕੋਈ ਵੀ ਹੋਰ ਵਿਅਕਤੀ ਹੋਵੇ ਜਿਹੜਾ ਇਸ ਵੇਲੇ ਕਿਸੇ ਵੀ ਪਾਰਟੀ ਦੇ ਵਿੱਚ ਜਾਂਦਾ, ਉਹਨੂੰ ਕਿਤੋਂ ਵੀ ਟਿਕਟ ਨਹੀਂ ਮਿਲਣੀ, ਕਿਉਂਕਿ ਟਿਕਟਾਂ ਦਿੱਤੀਆਂ ਜਾ ਚੁੱਕੀਆਂ।
ਹੂੰ ਠੀਕ।
ਹੁਣ ਜਿਹੜਾ ਵੀ ਜਿੱਥੋਂ ਵੀ ਜਾਊਗਾ, ਉਹਦਾ ਕਾਰਨ ਸਿਰਫ ਇੱਕੋ ਹੋਊਗਾ ਕਿ ਵੀਹ ਸੌ ਸਤਾਈ ਦੇ ਵਿੱਚ ਉਹਨੂੰ ਕੀ ਮਿਲਦਾ।
ਹੂੰ ਹੂੰ
ਹੁਣ ਤਾਂ ਇਹ ਆ ਵੀ ਜਿਹੜੇ ਜਿਹੜੇ ਖੜੇ ਆ, ਕਿਉਂਕਿ ਸਾਰੀਆਂ ਨੇ ਟਿਕਟਾਂ ਦੇ ਦਿੱਤੀਆਂ, ਕੱਲ ਨੂੰ ਨਾਮਜ਼ਦਗੀਆਂ ਦਾ ਆਖਰੀ ਰਹਿਣਾ, ਹੁਣ ਇੱਕ ਥਾਂ ਤੋਂ ਦੋ ਬੰਦੇ ਤਾਂ ਖੜ ਨਹੀਂ ਸਕਦੇ ਇੱਕ ਪਾਰਟੀ ਦੇ। ਹੁਣ ਤਾਂ ਸਵਰਨ ਸਲਾਰੀਆ ਹੋਣ ਜਾਂ ਬੈਂਸ ਭਰਾ ਹੋਣ, ਹੁਣ ਤਾਂ ਜਿਹੜਾ ਖੜਾ ਉੱਥੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਸਕਦਾ ਤੇ ਵੀਹ ਸੌ ਸਤਾਈ ਦੇ ਲਈ ਡੀਲ ਕੀਤੀ ਜਾ ਸਕਦੀ। ਗੱਲ ਤਾਂ ਸਿਰਫ ਇੰਨੀ ਆ।
ਹੂੰ ਹੂੰ
ਹੁਣ ਇਹੋ ਜਾਣਕਾਰੀ ਮਿਲੀ ਆ ਵੀ ਸਵਰਨ ਸਲਾਰੀਆ ਜਿਹੜੇ ਕਿ ਬੀਜੇਪੀ ਦੇ ਸੀਨੀਅਰ ਆਗੂ ਆ, ਜਿਨ੍ਹਾਂ ਨੂੰ ਕਿ ਐਤਕੀ ਟਿਕਟ ਦੀ ਆਸ ਸੀ ਬੀਜੇਪੀ ਦੇ ਵੱਲੋਂ ਤੇ ਜਿਨ੍ਹਾਂ ਨੂੰ ਕਿ ਟਿਕਟ ਨਹੀਂ ਮਿਲੀ, ਉਹਨਾਂ ਦੇ ਵੱਲੋਂ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ ਗਿਆ।
ਹੂੰ ਹੂੰ
ਜਿਵੇਂ ਸੰਗਰੂਰ ਦੇ ਵਿੱਚ ਅਰਵਿੰਦ ਖੰਨਾ ਹੋਰੀ ਬਹੁਤ ਵੱਡੇ ਪੈਸੇ ਵਾਲੇ ਬੰਦੇ ਕਰਕੇ ਜਾਣੇ ਜਾਂਦੇ ਆ, ਵਪਾਰੀ ਹੋਣ ਕਰਕੇ ਜਾਣੇ ਜਾਂਦੇ ਆ, ਉਵੇਂ ਹੀ ਇਹ ਵੀ ਬਹੁਤ ਵੱਡੇ ਜਿਹੜੇ ਕਾਰੋਬਾਰੀ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਆ।
ਜੀ।
ਸੋ ਇਹਨਾਂ ਨੂੰ ਆਸ ਸੀ ਵੀ ਮੈਨੂੰ ਟਿਕਟ ਮਿਲੂਗੀ ਬੀਜੇਪੀ ਦੀ, ਪਰ ਐਤਕੀ ਦਿਨੇਸ਼ ਕੁਮਾਰ ਬੱਬੂ ਨੂੰ ਦਿੱਤੀ ਹੈ ਟਿਕਟ।
ਹੂੰ ਹੂੰ
ਸੋ ਇਹ ਐਤਕੀ ਫਿਰ ਇਹਨਾਂ ਨੂੰ ਆਸ ਸੀ ਵੀ ਸਾਨੂੰ ਵੀ ਭਾਈ ਇਹ ਤਾਂ ਚੋਣ ਲੜਨਗੇ ਆਜ਼ਾਦ ਤੌਰ ਦੇ ਉੱਤੇ, ਪਰ ਇਹ ਭਾਈ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਆ, ਕਹਿੰਦੇ ਵਿਕਾਸ ਦੀਆਂ ਹਨੇਰੀਆਂ ਹੀ ਲਿਆ ਦਾਂਗੇ।
ਹੂੰ ਹੂੰ ਉਧਰ ਬੈਂਸ ਭਰਾਵਾਂ ਦੇ ਵੀ ਕਾਂਗਰਸ ਦੇ ਜਾਣ ਨਾਲ ਜੀ ਕਿਹਾ ਜਾ ਰਿਹਾ ਕਿ ਤਸਵੀਰ ਕੁਝ ਬਦਲੇਗੀ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਤਾਂ ਦੱਸੂਗਾ ਸਮਾਂ ਵੀ ਭਾਈ ਕਿਹਦੀ ਤਸਵੀਰ ਬਦਲਦੀ ਆ, ਕਿਉਂਕਿ ਹਾਂ ਇਹ ਗੱਲ ਜ਼ਰੂਰ ਆ, ਬੜੀ ਸਪਸ਼ਟ ਆ ਕਿ ਬੈਂਸ ਭਰਾ ਨੇ ਜਿਹੜੇ ਉਹ ਆਪਣੇ ਖੇਤਰ ਦੇ ਵਿੱਚ ਪ੍ਰਭਾਵਸ਼ਾਲੀ ਆ।
ਹੂੰ ਹੂੰ
ਬੈਂਸ ਭਰਾ ਨੇ ਜਿਹੜੇ ਉਹਨਾਂ ਨੂੰ ਆਪਾਂ ਘਟਾ ਕੇ ਨਹੀਂ ਵੇਖ ਸਕਦੇ। ਪਿਛਲੀ ਵਾਰੀ ਉਹਨਾਂ ਨੂੰ ਤਿੰਨ ਲੱਖ ਤੇ ਜੇ ਮੈਂ ਗਲਤ ਨਾ ਹੋਵਾਂ ਤੇ ਸੱਤ ਹਜ਼ਾਰ ਚਾਰ ਸੌ ਤੇ ਕੁਝ ਵੋਟਾਂ ਪਈਆਂ ਸੀ, ਉਹ ਦੂਜੇ ਨੰਬਰ ਤੇ ਆਏ ਸੀ।
ਹੂੰ ਹੂੰ
ਜਿੱਤ ਭਾਵੇਂ ਗਏ ਸੀਗੇ ਰਵਨੀਤ ਸਿੰਘ ਬਿੱਟੂ, ਵੀਹ ਸੌ ਉੱਨੀ ਦੀ ਗੱਲ ਆ, ਪਰ ਐਤਕੀ ਇਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਲੱਗੇ ਸੀ ਤੇ ਕਾਂਗਰਸ ਹਾਈਕਮਾਨ ਨਾਲ ਗੱਲਬਾਤ ਵੀ ਹੋ ਗਈ ਸੀ, ਪਰ ਐਨ ਮੌਕੇ ਦੇ ਉੱਤੇ ਕਾਂਗਰਸੀਆਂ ਨੇ ਟਿੰਡ ਚ ਕਾਨਾ ਪਾ ਲਿਆ, ਕਹਿੰਦੇ ਵੀ ਧੱਕਾ ਆਪਾਂ ਨਹੀਂ ਐ ਹੋਣ ਦੇਣਾ।
ਹੂੰ
ਉਹ ਕਹਿੰਦੇ ਵੀ ਦੇਖੋ ਇਹ ਤਾਂ ਜਿਹੜੇ ਇੱਥੋਂ ਦੇ ਸਥਾਨਕ ਆਗੂ ਆ ਉਹਨਾਂ ਦੀ ਹੇਠੀ ਵਾਲੀ ਗੱਲ ਆ, ਉਹਨਾਂ ਨੇ ਰੇੜਕਾ ਪਾ ਲਿਆ ਇਸ ਗੱਲ ਦੇ ਉੱਤੇ।
ਜੀ।
ਹੁਣ ਲਗਾਤਾਰ ਇਸ ਗੱਲ ਦਾ ਪਤਾ ਲੱਗ ਰਿਹਾ ਜੀ ਕਿ ਜਿਹੜੇ ਬੈਂਸ ਭਰਾ ਨੇ ਉਹ ਕਾਂਗਰਸ 'ਚ ਜਾ ਸਕਦੇ ਜਾਂ ਆਜ਼ਾਦ ਤੌਰ ਤੇ ਲੜ ਸਕਦੇ, ਚਰਚਾ ਸੀਗੀ, ਪਰ ਆਜ਼ਾਦ ਤੌਰ ਤੇ ਨਹੀਂ ਲੜੇ ਤੇ ਲੰਘੇ ਕੱਲ ਇਹ ਰਾਹੁਲ ਗਾਂਧੀ ਦੀ ਹਾਜ਼ਰੀ ਦੇ ਵਿੱਚ ਕਾਂਗਰਸ ਪਾਰਟੀ 'ਚ ਆ ਗਏ ਆ ਤੇ ਲੋਕ ਇਨਸਾਫ ਪਾਰਟੀ ਦਾ ਰਲੇਵਾਂ ਵੀ ਇਹਨਾਂ ਨੇ ਕਰ ਲਿਆ ਜੀ ਕਾਂਗਰਸ ਦੇ ਵਿੱਚ।
ਹੂੰ ਹੂੰ ਜੀ। ਓਕੇ।
ਸੋ ਗੱਲ ਇਹ ਜੀ ਕਿ ਇਹ ਹੁਣ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ ਤੇ ਮੇਰਾ ਖਿਆਲ ਆ ਵੀ ਇਹ ਰਾਜਾ ਵੜਿੰਗ ਲਈ ਪੂਰੀ ਮਿਹਨਤ ਕਰਨਗੇ ਤੇ ਜੇ ਰਾਜਾ ਵੜਿੰਗ ਹੋਰਾਂ ਨੂੰ ਜਿਤਾਉਣ 'ਚ ਯੋਗਦਾਨ ਪਾ ਦਿੰਦੇ ਆ ਤੇ ਫਿਰ ਭਾਈ ਇਹਨਾਂ ਦੀ ਪੈਂਠ ਵੀ ਬਣੂਗੀ ਕਾਂਗਰਸ ਪਾਰਟੀ ਦੇ ਵਿੱਚ।
ਹੂੰ ਹੂੰ
ਤੇ ਮੈਨੂੰ ਇਸ ਗੱਲ ਦਾ ਪੱਕਾ ਯਕੀਨ ਆ ਵੀ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਨੇ ਦੋਵਾਂ ਭਰਾਵਾਂ ਨੂੰ ਟਿਕਟ ਦੇ ਦੇਣੀ ਹੈ ਲੁਧਿਆਣੇ ਦੇ ਵਿੱਚ।
ਜੀ। ਸੁਖਬੀਰ ਬਾਦਲ ਕਹਿ ਰਹੇ ਨੇ ਜੀ ਕਿ ਬੀਜੇਪੀ ਐਤਕੀ ਹਾਰ ਰਹੀ ਹੈ, ਕਿਸ ਬਿਨਾਂ ਤੇ ਇਹ ਗੱਲ ਕਰ ਰਹੇ ਨੇ?
ਦੇਖੋ ਜੀ, ਉਹਨਾਂ ਦੇ ਕੋਲੇ ਕੋਈ ਵੇਰਵਾ, ਕੋਈ ਅੰਕੜਾ ਆਇਆ ਹੋਣਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਐਤਕੀ ਬੀਜੇਪੀ ਹਾਰ ਰਹੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਦੇਖੋ ਅੰਕੜੇ ਦੱਸਦੇ ਜੀ ਕਿ ਬੀਜੇਪੀ ਨੂੰ ਵੱਖ-ਵੱਖ ਥਾਵਾਂ ਤੋਂ ਸੀਟਾਂ ਘੱਟ ਮਿਲ ਰਹੀਆਂ।
ਜੀ।
ਉਹ ਕਹਿੰਦੇ ਜੀ ਕਿ ਸਾਡੀ ਪਾਰਟੀ ਐਤਕੀ ਜਿੱਤੂਗੀ ਤੇ ਪੂਰੇ ਭਾਰਤ ਦੇ ਵਿੱਚ ਐਤਕੀ ਬੀਜੇਪੀ ਕਮਜ਼ੋਰ ਧਿਰ ਬਣ ਕੇ ਉਭਰੂਗੀ। ਤੇ ਅੱਜ ਬੀਬੀ ਹਰਸਿਮਰਤ ਕੌਰ ਬਾਦਲ ਦੇ ਕਾਗਜ਼ ਦਾਖਲ ਕੀਤੇ ਗਏ ਆ ਤੇ ਉਸ ਮੌਕੇ ਦੇ ਉੱਤੇ ਇਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਕਹੀਆਂ ਜੀ।
ਹੂੰ ਹੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜੀ ਨੱਬੇ ਦਿਨ ਹੋ ਗਏ ਕਿਸਾਨਾਂ ਨੂੰ ਬੈਠੇ ਹੋਏ, ਕੀ ਲੇਟੈਸਟ ਰਿਪੋਰਟ ਹੈ ਹੁਣ?
ਦੇਖੋ ਜੀ, ਅੱਜ ਪੂਰੇ ਨੱਬੇ ਦਿਨ ਹੋ ਗਏ ਆ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ। ਕਈ ਲੋਕ ਗੱਲ ਜੀ ਕਰ ਛੱਡਦੇ, ਲੈ ਇਹ ਕਿਸਾਨਾਂ ਦੇ ਨਾਲ ਕਿਹੜਾ ਕੁਝ ਹੈਗਾ, ਇਹ ਤਾਂ ਘਟ ਗਏ ਆ ਗਿਣਤੀ ਦੇ ਵਿੱਚ, ਇਹ ਤਾਂ ਇਦਾਂ ਹੈ।
ਹੂੰ ਹੂੰ
ਮੈਂ ਉਹਨਾਂ ਨੂੰ ਕਹਿਣਾ ਹੁੰਦਾ ਬਾਈ ਜੀ ਗਿਣਤੀ ਦੇ ਵਿੱਚ ਜੇ ਘੱਟ ਆ ਤੁਸੀਂ ਨਾਲ ਜਾ ਕੇ ਗਿਣਤੀ ਵਧਾ ਦਿਓ। ਆਪਾਂ ਦੂਰ ਬੈਠੇ ਕਦੋਂ ਕਹਿੰਦੇ ਵੀ ਭਾਈ ਗਿਣਤੀ ਘਟ ਗਈ, ਗਿਣਤੀ ਘਟ ਗਈ। ਗਿਣਤੀ ਬੰਦਿਆਂ ਨਾਲ ਹੁੰਦੀ ਤੇ ਜੇਕਰ ਆਪਾਂ ਖੁਦ ਨੂੰ ਬੰਦਾ ਮੰਨਦੇ ਹਾਂ ਤੇ ਫਿਰ ਭਾਈ ਨਾਲ ਬੈਠ ਕੇ ਗਿਣਤੀ ਵਧਾ ਦਿਓ, ਗੱਲ ਤਾਂ ਸਿਰਫ ਇੰਨੀ ਆ, ਪਰ ਆਪਾਂ ਐਵੇਂ ਨਹੀਂ ਕਰਨਾ।
ਹੂੰ ਹੂੰ
ਦੂਜੀ ਗੱਲ ਇਹ ਹੈ ਜੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਨੂੰ ਅੱਜ ਲਗਭਗ ਨੱਬੇ ਦਿਨ ਹੋ ਗਏ ਆ ਤੇ ਨੱਬੇ ਦਿਨਾਂ ਦੇ ਬਾਅਦ ਜਿਹੜੀ ਜਾਣਕਾਰੀ ਆ ਵੀ ਅੱਜ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ, ਉਹ ਕਹਿੰਦੇ ਕਿ ਜਦੋਂ ਸੌ ਦਿਨ ਪੂਰਾ ਹੋ ਗਿਆ, ਯਾਨੀ ਕਿ ਦਸ ਦਿਨਾਂ ਬਾਅਦ, ਤਾਂ ਵੱਡੇ ਪੱਧਰ ਦੇ ਉੱਤੇ ਅਸੀਂ ਅਹ ਸਮਾਗਮ ਉਲੀਕਾਂਗੇ, ਰੇਲਾਂ ਰੋਕਾਂਗੇ, ਪੂਰੇ ਦੇਸ਼ ਦੇ ਵਿੱਚ ਸਮਾਗਮ ਰਚਾਏ ਜਾਣਗੇ।
ਜੀ। ਕੀ ਹੋ ਗਿਆ ਜੀ ਕਿ ਪਿਛਲੇ ਪੰਜ ਵਰ੍ਹਿਆਂ 'ਚ ਬੀਬੀ ਬਾਦਲ ਨੇ ਕੋਈ ਗਹਿਣਾ ਨਹੀਂ ਖਰੀਦਿਆ?
ਬਿਲਕੁਲ ਜੀ, ਬੀਬੀ ਬਾਦਲ ਨੇ ਕੋਈ ਗਹਿਣਾ ਨਹੀਂ ਖਰੀਦਿਆ, ਇਹ ਜਾਣਕਾਰੀ ਆਈ ਆ ਤੇ ਇਹ ਜਾਣਕਾਰੀ ਆਈ ਆ ਜੀ ਅੱਜ, ਕਿਉਂਕਿ ਜਦੋਂ ਉਹਨਾਂ ਨੇ ਕਾਗਜ਼ ਦਾਖਲ ਕੀਤੇ ਜਾਂ ਕੋਈ ਵੀ ਜਦੋਂ ਕਾਗਜ਼ ਦਾਖਲ ਕਰਦਾ ਨਾ ਜੀ, ਤੇ ਉਹਦੇ ਬਾਰੇ ਫਿਰ ਮੁਕੰਮਲ ਚੱਲ ਤੇ ਅਚਲ ਜਾਇਦਾਦ ਦਾ, ਉਹਨੇ ਕਿੰਨੇ ਗਹਿਣੇ ਖਰੀਦੇ, ਉਹਨੇ ਕਿਹੜੀ ਕਾਰ ਖਰੀਦੀ, ਕਿੰਨਾ ਕਰਜ਼ਾ, ਬੱਚਿਆਂ ਦੇ ਨਾਂ ਤੇ ਕਿੰਨੇ ਅਕਾਊਂਟ ਆ ਤੇ ਕਾਰਾਂ ਕਿੰਨੀਆਂ, ਲੱਲਾ ਭੱਬਾ ਜੋ ਵੀ ਹੈ ਜਿਹੜਾ ਉਹ ਵਿੱਤੀ ਜਿਹੜੀਆਂ ਗੱਲਾਂ ਬਾਤਾਂ ਉਹ ਵਿੱਚ ਲਿਖਣੀਆਂ ਪੈਂਦੀਆਂ, ਐਫੀਡੇਵਿਟ 'ਚ ਦਰਜ ਕਰਨੀਆਂ ਪੈਂਦੀਆਂ।
ਜੀ, ਹੂੰ ਹੂੰ
ਬੀਬੀ ਜਗੀਰ ਕੌਰ ਦਾ ਵੇਰਵਾ ਇਹ, ਸੌਰੀ ਬੀਬੀ ਹਰਸਿਮਰਤ ਕੌਰ ਬਾਦਲ ਦਾ ਵੇਰਵਾ ਇਹ ਆਇਆ ਕਿ ਬੀਬੀ ਬਾਦਲ ਨੇ ਪੰਜ ਸਾਲਾਂ ਦੇ ਵਿੱਚ ਆਪਣੀ ਪਹਿਲੀ ਕਾਰ ਖਰੀਦੀ ਆ, ਇਹਦਾ ਨਾਂ ਹੈਗਾ ਜੀ ਲੈਂਡ ਰੋਵਰ ਡਿਫੈਂਡਰ।
ਹੂੰ ਹੂੰ
ਹਾਲਾਂਕਿ ਮੈਨੂੰ ਕਾਰਾਂ ਦੇ ਬਾਰੇ ਬਾਹਲੀ ਪਰਖ ਨਹੀਂ ਕਿ ਮੈਨੂੰ ਨਾਂ ਨੂੰ ਘੱਟ ਫੁਰਦੇ ਆ, ਲੈਂਡ ਰੋਵਰ ਡਿਫੈਂਡਰ ਲਿਖਿਆ।
ਓਕੇ।
ਇਹਦੀ ਮਾਰਕੀਟ ਵੈਲਿਊ ਹੈਗੀ ਜੀ ਤਕਰੀਬਨ ਡੇਢ ਕਰੋੜ ਰੁਪਈਆ ਜੋ ਵਿੱਚ ਲਿਖੀ ਗਈ ਹੈ।
ਹੂੰ ਹੂੰ ਜੀ।
ਹਰਸਿਮਰਤ ਕੌਰ ਬਾਦਲ ਨੇ ਅੱਜ ਆਪਣਾ ਕਾਗਜ਼ ਦਾਖਲ ਕੀਤੇ ਤੇ ਸੁਖਬੀਰ ਸਿੰਘ ਬਾਦਲ ਦੀ ਤੇ ਆਪਣੀ ਚੱਲ ਤੇ ਅਚਲ ਜਾਇਦਾਦ ਪੇਸ਼ ਕੀਤੀ ਹੈ। ਤੇ ਪੜਤਾਲ ਦੇ ਵਿੱਚ ਪਤਾ ਲੱਗਾ ਜੀ ਕਿ ਪੰਜ ਵਰਿਆਂ ਦੇ ਵਿੱਚ ਇਹਨਾਂ ਨੇ ਇੱਕ ਵੀ ਗਹਿਣਾ ਗੱਟਾ ਨਹੀਂ ਖਰੀਦਿਆ, ਪਰ ਇਹਨਾਂ ਦੇ ਕੋਲੇ ਮੌਜੂਦ ਜਵੈਲਰੀ ਕਲੈਕਸ਼ਨ ਦੀ ਵੈਲਿਊ ਅੱਜ ਵੀ ਸੱਤ ਕਰੋੜ ਤੇ ਤਿੰਨ ਲੱਖ ਰੁਪਈਆ ਹੈਗੀ ਹੈ।
ਹੂੰ ਹੂੰ ਸਵਾਤੀ ਜੀ ਦੀ ਜਿਹੜੀ ਫੋਨ ਕਾਲ ਹਮਲੇ ਵਾਲੀ ਹੈਗੀ ਜੀ, ਉਹਦੀ ਕਾਫੀ ਚਰਚਾ ਚੱਲ ਰਹੀ ਹੈ, ਕੀ ਗੱਲਬਾਤ ਹੈ ਜੀ?
ਇਹ ਜੀ ਪਤਾ ਨਹੀਂ ਲੱਗ ਰਿਹਾ, ਹਾਲਾਂਕਿ ਮੈਂ ਆਲੇ ਦੁਆਲੇ ਨੂੰ ਲੱਭਣ ਦੀ ਕੋਸ਼ਿਸ਼ ਕਾਫੀ ਕੀਤੀ, ਪਰ ਸਵੇਰ ਦੇ ਵੇਲੇ ਤੋਂ ਖਬਰ ਇੰਨੀ ਹੀ ਪਹੁੰਚੀ ਹੈ ਕਿ ਦਿੱਲੀ ਪੀਸੀਆਰ ਆ ਜਿਹੜੀ, ਦਿੱਲੀ ਪੁਲਿਸ ਦੀ ਪੀਸੀਆਰ, ਉਹਦੇ ਕੋਲੇ ਦੋ ਫੋਨ ਗਏ ਆ ਤੇ ਫੋਨ ਕਰਨ ਵਾਲੀ ਕੁੜੀ ਨੇ ਕਿਹਾ ਜੀ ਕਿ ਮੇਰਾ ਨਾਮ ਸਵਾਤੀ ਮਾਲੀਵਾਲ ਆ, ਤੇ ਸਵਾਤੀ ਮਾਲੀਵਾਲ ਹੈਗੀ ਜੀ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ।
ਹੂੰ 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 ਹੂੰ
ਤੇ ਫੋਨ ਕਰਨ ਵਾਲੀ ਬੀਬੀ ਨੇ ਇਹ ਗੱਲ ਕਹੀ ਆ ਕਿ ਭਾਈ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੇ ਮੇਰੇ ਉੱਤੇ ਹਮਲਾ ਕੀਤਾ, ਮੇਰੀ ਕੁੱਟਮਾਰ ਕੀਤੀ ਆ, ਤੇ ਸੀਐਮ ਹਾਊਸ ਦੇ ਵਿੱਚ ਸਵੇਰ ਦੇ ਵੇਲੇ ਸਵਾਤੀ ਮਾਲੀਵਾਲ ਗਏ ਤੇ ਉਹਨਾਂ ਦੇ ਵੱਲੋਂ ਇਹ ਫੋਨ ਕੀਤਾ ਗਿਆ ਜੀ।
ਹੂੰ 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 ਤੇ ਮੌਸਮ ਸੰਬੰਧੀ ਕੀ ਜਾਣਕਾਰੀ ਜੀ ਪੰਜਾਬ ਤੋਂ?
ਅੱਜ ਮੌਸਮ ਠੀਕ ਸੀਗਾ ਜੀ ਪੰਜਾਬ ਦਾ, ਉਦਾਂ ਤਾਂ ਵੈਸੇ ਗਰਮੀ ਹੈਗੀ ਆ ਤੇ ਪਰ ਗਰਮੀ ਹੈ ਜਿਹੜੀ ਉਹ ਇਸ ਲੈਵਲ ਤੇ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਕੋਈ ਚੰਗਿਆੜੇ ਕੱਢਦੀ ਹੋਵੇ।
ਹੂੰ ਹੂੰ
ਹਾਂ, ਸੈਂਤੀ, ਅਠੱਤੀ, ਉਨਤਾਲੀ ਡਿਗਰੀ ਤੱਕ ਟੈਂਪਰੇਚਰ ਹੈਗਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੌਸਮ ਪੂਰਾ ਗਰਮ ਤੇ ਖੁਸ਼ਕ ਰਹਿਣਾ, ਤੇ ਉੱਨੀ ਤੇ ਵੀਹ ਤਰੀਕ ਨੂੰ ਪਤਾ ਲੱਗਾ ਜੀ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੌਸਮ 'ਚ ਤਬਦੀਲੀ ਆ ਸਕਦੀ ਹੈ, ਪਰ ਕਹਿੰਦੇ ਵੀ ਉਦਾਂ ਹੁਣ ਪੂਰੀ ਕੜਿੱਲ ਕੱਢ ਗਰਮੀ ਪੈਣੀ ਹੈ।
ਹੂੰ ਹੂੰ ਜੀ। Swarn Tehna ਜੀ, ਤੁਹਾਡਾ ਧੰਨਵਾਦ। ਕੱਲ੍ਹ ਮੁੜ ਤੋਂ ਤੁਹਾਡੇ ਨਾਲ ਸਾਂਝ ਪਾ ਕੇ ਪੰਜਾਬ ਤੇ ਭਾਰਤ ਦੀ ਖਬਰਸਾਰ ਲੈਣੇ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।